ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਸੁੱਖਾ ਸਿੰਘ ਜੀ ਸ਼ਹੀਦ। ਸਰਦਾਰ ਸੁੱਖਾ ਸਿੰਘ ਤਖਾਣ ਮਾੜੀ ਕੰਬੋਕੀ, ਜ਼ਿਲ੍ਹਾ ਲਾਹੌਰ ਦਾ ਸੀ, ਜੋ ਕਿ ਪਾਕਿਸਤਾਨ ਬਣਨ ਪਿੱਛੋਂ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਬਣ ਗਿਆ। ਬਾਰਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਹੋ ਗਿਆ। ਉਹ ਅੰਮ੍ਰਿਤਸਰ ਆ ਗਿਆ ਤੇ ਭਾਈ ਮਨੀ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਸਿੰਘ ਸੱਜ ਗਿਆ। ਜਦੋਂ ਉਸ ਨੂੰ ਪਤਾ ਲੱਗਦਾ ਕਿ ਕਿਸੇ ਜਗ੍ਹਾ ਤੇ ਕੀਰਤਨ ਦੀਵਾਨ ਲੱਗਣਾ ਹੈ, ਉੱਥੇ ਪਹੁੰਚ ਜਾਂਦਾ, ਸੰਗਤ ਕਰਦਾ ਤੇ ਸੇਵਾ ਕਰਦਾ। ਜੇ ਕੋਈ ਵੀ ਰਾਹੀ ਪਾਂਧੀ ਸਿੰਘ ਉਸ ਦੇ ਘਰ ਆ ਜਾਵੇ, ਉਸ ਦੀ ਸੇਵਾ ਕਰਦਾ ਤੇ ਲੰਗਰ ਛਕਾਉਂਦਾ। ਉਸ ਦੀ ਪ੍ਰਸਿੱਧੀ ਦੂਰ ਦੂਰ ਤੱਕ ਹੋ ਗਈ ਕਿ ਉਹ ਬਹੁਤ ਮਨ ਚਿੱਤ ਲਾ ਕੇ ਸੇਵਾ ਕਰਦਾ ਹੈ। ਜਦੋਂ ਇਹ ਗੱਲ ਤੁਰਕ ਫੌਜ ਨੂੰ ਪਤਾ ਲੱਗੀ ਕਿ ਉਹ ਸਿੰਘਾਂ ਨੂੰ ਰੋਟੀ ਪਾਣੀ ਦਿੰਦਾ ਹੈ, ਤਾਂ ਫੌਜ ਉਸ ਨੂੰ ਫੜਨ ਆ ਗਈ। ਪਰ ਉਹ ਘਰ ਨਹੀਂ ਸੀ। ਉਸ ਦੇ ਮਾਪੇ ਡਰ ਗਏ। ਉਹ ਨਹੀਂ ਸੀ ਚਾਹੁੰਦੇ ਕਿ ਫੌਜ ਉਹਨਾਂ ਦੇ ਪੁੱਤਰ ਨੂੰ ਫੜ ਕੇ ਲੈ ਜਾਵੇ ਤੇ ਕਤਲ ਕਰ ਦੇਵੇ। ਪੁੱਤਰ ਦੀ ਮੌਤ ਦਾ ਦੁੱਖ ਸਹਿਣਾ ਉਹਨਾਂ ਲਈ ਨਾ ਸਹਿਣਯੋਗ ਸੀ। ਇਸ ਲਈ ਉਹਨਾਂ ਨੇ ਵਿਉਂਤ ਬਣਾਈ ਕਿ ਕਿਉਂ ਨਾ ਇਸ ਦੇ ਕੇਸ ਕਤਲ ਕਰ ਦਿੱਤੇ ਜਾਣ, ਤਾਂ ਜੋ ਫੌਜ ਉਸ ਨੂੰ ਫੜ ਕੇ ਨਾ ਲੈ ਜਾਵੇ। ਉਹਨਾਂ ਸਰਦਾਰ ਸੁੱਖਾ ਸਿੰਘ ਨੂੰ ਰਾਤ ਨੂੰ ਭੰਗ ਪਿਲਾ ਕੇ ਬੇਹੋਸ਼ ਪਏ ਦੇ ਕੇਸ ਕਤਲ ਕਰ ਦਿੱਤੇ। ਜਦੋਂ ਸੁੱਖਾ ਸਿੰਘ ਨੂੰ ਹੋਸ਼ ਆਈ ਤਾਂ ਉਸਨੇ ਖੂਹ ਵਿੱਚ ਛਾਲ ਮਾਰ ਦਿੱਤੀ। ਉਸ ਦੇ ਮਾਪੇ ਉਸ ਨੂੰ ਖੂਹ ਵਿੱਚੋਂ ਕੱਢਣ ਲੱਗੇ ਤਾਂ ਉਹ ਬਾਹਰ ਨਾ ਨਿਕਲੇ। ਉਸ ਦੇ ਭਰਾ ਨੇ ਖੂਹ ਵਿੱਚ ਛਾਲ ਮਾਰ ਕੇ ਉਸ ਨੂੰ ਖੂਹ ਵਿੱਚੋਂ ਕੱਢ ਕੇ ਲਿਆਂਦਾ। ਉਸੇ ਸਮੇਂ ਖੂਹ ਉੱਤੇ ਕੋਈ ਸਿੰਘ ਆ ਗਿਆ ਤੇ ਉਸਨੇ ਜਦੋਂ ਸਾਰੀ ਗੱਲ ਸੁਣੀ ਤਾਂ ਸੁੱਖਾ ਸਿੰਘ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਕਿ ਤੂੰ ਆਤਮਘਾਤ ਕਿਉਂ ਕਰਦਾ ਏਂ? ਕਿਸੇ ਵੈਰੀ ਦੇ ਗਲ ਲੱਗ ਕੇ ਮਰੀਂ, ਤੁਰਕਾਂ ਨੂੰ ਮਾਰ ਕੇ ਬਦਲਾ ਲੈ ਕੇ ਤੇ ਫਿਰ ਸ਼ਹੀਦੀ ਪਾ, ਤਾਂ ਜੋ ਤੇਰਾ ਸਿੱਖੀ ਜੀਵਨ ਸਫਲ ਹੋ ਜਾਵੇ। ਇਹ ਗੱਲ ਸੁਣ ਕੇ ਸੁੱਖਾ ਸਿੰਘ ਤੁਰਕਾਂ ਨੂੰ ਮਾਰਨ ਲਈ ਤਿਆਰ ਹੋ ਗਿਆ। ਇੱਕ ਦਿਨ ਉਹ ਪਿੰਡ ਦੇ ਨੰਬਰਦਾਰ ਦੀ ਘੋੜੀ ਭਜਾ ਕੇ ਸਰਦਾਰ ਸ਼ਾਮ ਸਿੰਘ ਦੇ ਜਥੇ ਨਾਲ ਜਾ ਰਲਿਆ ਤੇ ਉਹਨਾਂ ਤੋਂ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ।
ਇੱਕ ਸ਼ਾਮ ਨੂੰ ਸੁੱਖਾ ਸਿੰਘ ਭੇਸ ਬਦਲ ਕੇ ਲਾਹੌਰ ਜਾ ਵੜਿਆ ਤੇ ਇੱਕ ਸੁਨਿਆਰੇ ਨੂੰ ਲੁੱਟ ਲਿਆਇਆ। ਉਸ ਵਿੱਚੋਂ ਤਿੰਨ ਸੌ ਰੁਪਏ ਤਾਂ ਘੋੜੀ ਦੇ ਮੁੱਲ ਵਜੋਂ ਪਿੰਡ ਦੇ ਨੰਬਰਦਾਰ ਨੂੰ ਭੇਜ ਦਿੱਤੇ, ਬਾਕੀ ਲੰਗਰ ਵਿੱਚ ਪਾ ਦਿੱਤੇ। ਹੁਣ ਸੁੱਖਾ ਸਿੰਘ ਸਿੰਘਾਂ ਦੀ ਹੋਰ ਵੀ ਸੇਵਾ ਕਰਨ ਲੱਗ ਗਿਆ। ਲੰਗਰ ਤਿਆਰ ਕਰਨਾ, ਪਾਣੀ ਦੀਆਂ ਮਸ਼ਕਾਂ ਭਰ-ਭਰ ਕੇ ਲਿਆਉਂਦਾ, ਇਸ਼ਨਾਨ ਕਰਵਾਉਣ ਵਾਸਤੇ ਦੂਰੋਂ ਦੂਰੋਂ ਪਾਣੀ ਲਿਆ ਕੇ ਦਿੰਦਾ, ਥੱਕੇ ਹੋਏ ਸਿੰਘਾਂ ਦੀ ਮੁੱਠੀ ਚਾਪੀ ਕਰਦਾ ਤੇ ਫਿਰ ਕੀਰਤਨ ਸੁਣਾ ਕੇ ਉਹਨਾਂ ਨੂੰ ਨਿਹਾਲ ਕਰਦਾ। ਹੁਣ ਉਸ ਦੇ ਮਾਤਾ-ਪਿਤਾ ਵੀ ਉਸ ਨੂੰ ਮਿਲਣ ਆਉਣ ਲੱਗ ਗਏ। ਉਸ ਦੇ ਮਾਪੇ ਡੇਰੇ ਵਿੱਚੋਂ ਉਸ ਨੂੰ ਕੁਝ ਦਿਨਾਂ ਵਾਸਤੇ ਘਰ ਲੈ ਗਏ ਤੇ ਉਸ ਦਾ ਮੁਕਲਾਵਾ ਲਿਆਂਦਾ। ਸਮਾਂ ਪਾ ਕੇ ਉਸ ਦੇ ਘਰ ਲੜਕੀ ਪੈਦਾ ਹੋਈ। ਉਹ ਲੜਕੀ ਮਰ ਗਈ। ਉਦੋਂ ਲੜਕੀਆਂ ਨੂੰ ਮਾਰਦੇ ਸਨ ਕਿ ਕਿੱਥੇ ਵਿਆਹੁਣੀਆਂ ਪਵੇਗੀਆਂ, ਕੋਈ ਤੁਰਕ ਨਾ ਚੁੱਕ ਕੇ ਲੈ ਜਾਵੇ। ਤੁਰਕਾਂ ਤੋਂ ਡਰਦੇ ਲੜਕੀਆਂ ਦਾ ਕਤਲ ਕਰ ਦਿੰਦੇ ਸੀ। ਇਉਂ ਨਿਰਣਾ ਨਹੀਂ ਹੋਇਆ ਕਿ ਲੜਕੀ ਸੁੱਖਾ ਸਿੰਘ ਨੇ ਮਾਰੀ ਸੀ ਜਾਂ ਮਰੀ ਹੋਈ ਦਾ ਹੀ ਜਨਮ ਹੋਇਆ, ਕਿ ਉਸ ਦੀ ਘਰਵਾਲੀ ਨੇ ਮਾਰ ਦਿੱਤੀ। ਇਹ ਕੁਝ ਨਹੀਂ ਪਤਾ ਲੱਗ ਸਕਿਆ। ਇਹ ਚਰਚਾ ਹੁੰਦੀ ਹੁੰਦੀ ਖਾਲਸੇ ਪੰਥ ਵਿੱਚ ਆ ਗਈ। ਸੋ ਪੰਥ ਨੇ ਉਸ ਨੂੰ ਛੇਕ ਦਿੱਤਾ। ਉਹ ਜਥੇ ਦੇ ਨਾਲ ਹੀ ਰਹਿੰਦਾ, ਪਰ ਜਥੇ ਦੇ ਸਿੰਘ ਉਸ ਦਾ ਭਾਂਡਾ ਵੱਖਰਾ ਰੱਖਦੇ। ਅਬਦਾਲੀ ਪਹਿਲੇ ਹਮਲੇ ਵਿੱਚ ਸਰਹਿੰਦ ਨੂੰ ਜਾਂਦਾ ਹੋਇਆ ਪਿੱਛੇ ਕੁਝ ਫੌਜ ਅਮਨ ਕਾਇਮ ਰੱਖਣ ਵਾਸਤੇ ਛੱਡ ਗਿਆ ਸੀ। ਫੌਜ ਨੇ ਸਿੰਘਾਂ ਨੂੰ ਇਕੱਲੇ ਇਕੱਲੇ ਯੁੱਧ ਵਾਸਤੇ ਵੰਗਾਰਿਆ। ਸੁੱਖਾ ਸਿੰਘ ਪਿੜ ਵਿੱਚ ਨਿਕਲਿਆ। ਉਹਨੇ ਇੱਕ ਬੁਰਜ ਜਿੱਡੇ ਦੁਰਾਨੀ, ਭਾਵ ਇੱਕ ਬਹੁਤ ਵੱਡੇ ਦੁਸ਼ਮਣ ਨੂੰ ਮਾਰ ਦਿੱਤਾ। ਪੰਥ ਨੇ ਖੁਸ਼ ਹੋ ਕੇ ਉਸ ਨੂੰ ਨਾਲ ਮਿਲਾ ਲਿਆ ਤੇ ਪਿਛਲੀ ਭੁੱਲ ਮਾਫ ਕਰ ਦਿੱਤੀ। ਸਾਰੇ ਸਰਦਾਰਾਂ ਨੇ ਸੁੱਖਾ ਸਿੰਘ ਨੂੰ ਇਨਾਮ ਵਜੋਂ ਘੋੜੇ ਦਿੱਤੇ। ਉਸ ਨੇ ਸਰਦਾਰ ਸ਼ਾਮ ਸਿੰਘ ਦਾ ਘੋੜਾ ਰੱਖ ਲਿਆ ਤੇ ਬਾਕੀ ਮੋੜ ਦਿੱਤੇ। ਸਰਦਾਰ ਸੁੱਖਾ ਸਿੰਘ ਜੀ ਨੇ ਸਰਦਾਰ ਮਹਿਤਾਬ ਸਿੰਘ ਜੀ ਨਾਲ ਰਲ ਕੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਕਿਉਂਕਿ ਮੱਸਾ ਰੰਗੜ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਦੀ ਬੇਅਦਬੀ ਕਰ ਰਿਹਾ ਸੀ, ਜੋ ਕਿ ਕਿਸੇ ਵੀ ਸਿੱਖ ਲਈ ਸਹਿਣਯੋਗ ਨਹੀਂ ਸੀ। ਮੱਸਾ ਦਰਬਾਰ ਸਾਹਿਬ ਵਿੱਚ ਸ਼ਰਾਬ ਪੀਂਦਾ ਤੇ ਵੇਸਵਾ ਦਾ ਨਾਚ ਕਰਵਾਉਂਦਾ ਸੀ।
ਅਤੇ ਕਈ ਹੋਰ ਵੀ ਭੈੜੇ ਕੰਮ ਕਰਦਾ ਸੀ। ਜਦੋਂ ਸਰਦਾਰ ਮਹਿਤਾਬ ਸਿੰਘ ਤੇ ਸਰਦਾਰ ਸੁੱਖਾ ਸਿੰਘ ਨੂੰ ਇਸ ਨਿੰਦਣਯੋਗ ਕਾਰਨਾਮੇ ਦਾ ਪਤਾ ਲੱਗਾ ਤਾਂ ਉਸੇ ਸਮੇਂ ਸਿੰਘਾਂ ਤੋਂ ਆਗਿਆ ਲੈ ਕੇ ਮੱਸੇ ਰੰਗੜ ਦਾ ਸਿਰ ਵੱਢਣ ਲਈ ਚਲੇ ਗਏ। ਸਰਦਾਰ ਸੁੱਖਾ ਸਿੰਘ ਜੀ ਨੇ ਛੋਟਾ ਘੱਲੂਘਾਰਾ ਵਿੱਚ ਵੀ ਆਪਣਾ ਬਹੁਤ ਯੋਗਦਾਨ ਪਾਇਆ। ਇਸ ਲੜਾਈ ਵਿੱਚ ਗੋਲਾ ਵੱਜਣ ਕਾਰਨ ਉਹਨਾਂ ਦੀ ਲੱਤ ਟੁੱਟ ਗਈ ਸੀ, ਪਰ ਫਿਰ ਵੀ ਉਹਨਾਂ ਨੇ ਬਹੁਤ ਬਹਾਦਰੀ ਨਾਲ ਲੜਾਈ ਲੜੀ ਤੇ ਦੁਸ਼ਮਣ ਦੀ ਫੌਜ ਢੇਰ ਕੀਤੀ। ਸਰਦਾਰ ਸੁੱਖਾ ਸਿੰਘ ਉਸ ਸ਼੍ਰੋਮਣੀ ਸੂਰਮੇ ਦਾ ਨਾਮ ਹੈ ਜੋ ਤੀਰ, ਨੇਜਾ, ਸੇਲਾ, ਬਰਛੀ ਤੇ ਤਲਵਾਰ ਦੇ ਨਾਲ-ਨਾਲ ਬੰਦੂਕ ਚਲਾਉਣ ਵਿੱਚ ਵੀ ਮਾਹਿਰ ਸੀ। ਕਰਮਾ ਛੀਨਾ ਨਾਮ ਦਾ ਇੱਕ ਵਿਅਕਤੀ ਛੀਨੇ ਪਿੰਡ ਦਾ ਜੱਟ ਸੀ। ਉਹ ਬੜਾ ਬਦਮਾਸ਼ ਸੀ। ਤੇਰਾਂ ਇਸਤਰੀਆਂ ਇਸਨੇ ਆਪਣੇ ਘਰ ਰੱਖੀਆਂ ਹੋਈਆਂ ਸੀ। ਇਹ ਲੋਕਾਂ ਦੀਆਂ ਬਹੂ ਬੇਟੀਆਂ ਚੁੱਕ ਕੇ ਲੈ ਆਉਂਦਾ ਸੀ, ਕਿਸੇ ਨੂੰ ਵਿਆਹ ਲੈਂਦਾ ਤੇ ਕਿਸੇ ਨੂੰ ਬਦਫੈਲੀ ਕਰਕੇ ਛੱਡ ਦਿੰਦਾ। ਇਸਨੇ ਪਿੰਡ ਵਿੱਚ ਆਪਣਾ ਇੱਕ ਛੋਟਾ ਜਿਹਾ ਕਿਲ੍ਹਾ ਬਣਾਇਆ ਹੋਇਆ ਸੀ। ਸਰਦਾਰ ਸੁੱਖਾ ਸਿੰਘ ਜੀ ਨੇ ਇਸ ਨੂੰ ਮਾਰ ਕੇ ਇਸ ਦੇ ਨਾਲ ਪਾਪਾਂ ਦਾ ਅੰਤ ਕੀਤਾ। ਸਰਦਾਰ ਸੁੱਖਾ ਸਿੰਘ ਜੀ ਨੇ ਪਹਿਲੇ ਵਾਰ ਨਾਲ ਹੀ ਕਰਮੇ ਦੇ ਦੋ ਟੋਟੇ ਕਰ ਦਿੱਤੇ। ਇਕੱਲੇ ਸੁੱਖਾ ਸਿੰਘ ਨੇ ਹੀ ਕਰਮੇ ਨੂੰ ਮਾਰ ਦਿੱਤਾ, ਜਿਸ ਨਾਲ ਉਹਨਾਂ ਦੀ ਪ੍ਰਸਿੱਧੀ ਹੋਰ ਵੀ ਦੂਰ-ਦੂਰ ਤੱਕ ਫੈਲ ਗਈ। ਤੁਰਕਾਂ ਨੂੰ ਵੀ ਫਿਕਰ ਪੈ ਗਿਆ ਕਿ ਸਿੱਖਾਂ ਨੂੰ ਕਿਵੇਂ ਖਤਮ ਕੀਤਾ ਜਾਵੇ। ਸਿੱਖਾਂ ਨੂੰ ਮੁਕਾਉਂਦੇ ਮੁਕਾਉਂਦੇ ਅਸੀਂ ਮੁੱਕ ਚੱਲੇ ਹਾਂ। ਤਾਂ ਅੱਗੋਂ ਕਾਜੀ ਤੁਰਕਾਂ ਨੂੰ ਸਲਾਹ ਦਿੰਦੇ ਹਨ ਕਿ ਇਹਨਾਂ ਨੂੰ ਮੁਕਾਉਣ ਦਾ ਇੱਕ ਹੀ ਰਾਹ ਹੈ, ਉਹ ਹੈ ਇਹਨਾਂ ਦਾ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਆਉਣਾ ਬੰਦ ਕਰ ਦਿਓ। ਇਹ ਅੰਮ੍ਰਿਤਸਰ ਵਿੱਚ ਨਹਾਉਂਦੇ ਹਨ, ਜਿੰਨੇ ਇਹਨਾਂ ਨੂੰ ਜ਼ਖਮ ਲੱਗਦੇ ਨੇ, ਜਿੰਨੀ ਇਹਨਾਂ ਨੂੰ ਕਮਜ਼ੋਰੀ ਆਉਂਦੀ ਹੈ, ਉਹ ਜਦੋਂ ਸਰੋਵਰ ਵਿੱਚ ਇਸ਼ਨਾਨ ਕਰ ਲੈਂਦੇ ਹਨ, ਫਿਰ ਨਵੇਂ ਨਰੋਏ ਹੋ ਜਾਂਦੇ ਨੇ। ਇਸ ਲਈ ਇਹਨਾਂ ਦਾ ਅੰਮ੍ਰਿਤਸਰ ਇਸ਼ਨਾਨ ਕਰਨਾ ਬੰਦ ਕਰ ਦਿਓ। ਇਸ ਲਈ ਤੁਰਕਾਂ ਨੇ ਆਪਣੀ ਫੌਜ ਭੇਜ ਦਿੱਤੀ ਅੰਮ੍ਰਿਤ ਸਰੋਵਰ ਵਿੱਚ ਸਿੰਘਾਂ ਨੂੰ ਇਸ਼ਨਾਨ ਕਰਨ ਤੋਂ ਰੋਕਣ ਵਾਸਤੇ। ਸਰੋਵਰ ਦੀਆਂ ਚੌਹਾਂ ਨੁੱਕਰਾਂ ਉੱਤੇ ਮੁਨਾਰੇ ਬਣਾ ਕੇ ਬੰਦੂਕਾਂ ਵਾਲੇ ਪਹਿਰੇਦਾਰ ਬਿਠਾਏ ਹੋਏ ਸਨ। ਉਹਨਾਂ ਨੂੰ ਹੁਕਮ ਸੀ ਕਿ ਕੋਈ ਸਿੱਖ ਇਸ਼ਨਾਨ ਕਰਨ ਆਵੇ ਤਾਂ ਉਸ ਨੂੰ ਗੋਲੀ ਮਾਰ ਦਿਓ।
ਸਿੰਘ ਰਾਤ ਬਰਾਤੇ ਆਉਂਦੇ ਤੇ ਇਸ਼ਨਾਨ ਕਰਕੇ ਚਲੇ ਜਾਂਦੇ। ਮੁਸਲਮਾਨ ਹਾਕਮਾਂ ਨੇ ਸਿੰਘਾਂ ਨੂੰ ਸੁਨੇਹਾ ਭੇਜਿਆ ਕਿ ਇਸ ਤਰ੍ਹਾਂ ਚੋਰਾਂ ਵਾਂਗ ਲੁਕ-ਲੁਕ ਕੇ ਨਹੀਂ, ਮਰਦਾਊਪੁਣਾ ਤਦ ਹੈ ਜੇ ਦਿਨੇ ਇਸ਼ਨਾਨ ਕਰਕੇ ਜਾਓ। ਤਾਂ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ ਇੱਕ ਦਿਨ ਦੁਪਹਿਰੇ ਤੁਰਕੀ ਭੇਸ ਕਰਕੇ ਇਸ਼ਨਾਨ ਕਰਨ ਗਿਆ। ਸਰੋਵਰ ਵਿੱਚੋਂ ਇਸ਼ਨਾਨ ਕਰਕੇ ਤੇ ਸਿਰੋਂ ਪੱਗ ਲਾਹ ਕੇ ਉਹ ਕੇਸਾਂ ਦਾ ਜੂੜਾ ਵਿਖਾਉਂਦਾ ਹੋਇਆ ਜੈਕਾਰੇ ਛੱਡਦਾ ਚਲਾ ਗਿਆ। ਪੱਗ ਲਾਹੁਣ ਦਾ ਭਾਵ ਸੀ ਕਿ ਵੈਰੀ ਸਿਰ ਉੱਤੇ ਜੂੜਾ ਵੇਖ ਕੇ ਸਮਝ ਲੈਣ ਕਿ ਇਸ਼ਨਾਨ ਕਰਨ ਵਾਲਾ ਸਿੱਖ ਹੈ। ਫੇਰ ਤਾਂ ਕਈ ਫੇਰ ਤਾਂ ਕਈ ਸਿੱਖ ਦਸਾਂ ਦਸਾਂ ਵੀਹਾਂ ਵੀਹਾਂ ਦੇ ਜਥੇ ਬਣਾ ਕੇ ਇਸ਼ਨਾਨ ਕਰਨ ਆਉਣ ਲੱਗ ਪਏ। ਇੱਕ ਦਿਨ ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ ਕੁਝ ਸਿੰਘਾਂ ਸਣੇ ਰਾਵੀਓਂ ਪਾਰ ਗਿਆ। ਅੱਗੋਂ ਅਬਦਾਲੀ ਦੇ ਚਾਰ ਦਸਤੇ ਉਹਨਾਂ ਮੁੱਠੀ ਭਰ ਸਿੰਘਾਂ ਉੱਤੇ ਆ ਪਏ। ਸਿੰਘ ਮਸਾਂ ਆਟੇ ਵਿੱਚ ਲੂਣ ਸਨ, ਪਰ ਪਿੱਛੇ ਭੱਜਦਿਆਂ ਸਿੱਖੀ ਨੂੰ ਲਾਜ ਲੱਗਦੀ, ਸੋ ਉਹ ਮਰਦਾਂ ਵਾਂਗ ਵੈਰੀ ਦੇ ਸਾਹਮਣੇ ਛਾਤੀਆਂ ਡਾਹ ਖਲੋਤੇ। ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ ਇੱਥੇ ਲੜ ਕੇ ਸ਼ਹੀਦ ਹੋਇਆ। ਜਿਹੜੇ ਸਿੰਘ ਅਜੇ ਪਿੱਛੇ ਝਾੜੀਆਂ ਵਿੱਚ ਦੂਰ ਸਨ, ਉਹ ਬਚ ਗਏ। ਉਹ ਵਾਪਸ ਆਪਣੇ ਡੇਰੇ ਨੂੰ ਮੁੜੇ ਤਾਂ ਲਾਹੌਰ ਦੀ ਮੁਸਲਮਾਨ ਫੌਜ ਨੇ ਉਹਨਾਂ ਉੱਤੇ ਤੋਪਾਂ ਦੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ। ਕਈ ਸਿੰਘ ਇੱਥੇ ਮਾਰੇ ਗਏ। ਖਾਲਸਾ ਫੌਜ ਦਾ ਦਿਲ ਇਹਨਾਂ ਘਟਨਾਵਾਂ ਤੋਂ ਖੱਟਾ ਹੋ ਗਿਆ ਤੇ ਉਹ ਮੀਰ ਮੰਨੂ ਦਾ ਸਾਥ ਛੱਡ ਕੇ ਚਲੇ ਗਏ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।